ਕਿ ਖਡੂਰ ਸਾਹਿਬ ਦਾ ਜੋ ਚੌਧਰੀ ਸੀ, ਮੁਖੀਆ ਸੀ, ਉਹ ਸਤਿਗੁਰੂ ਜੀ ਦੇ ਗਵਾਂਢ ਵਿੱਚ ਰਹਿੰਦਾ ਸੀ, ਪੜੋਸੀ ਸੀ, ਸਤਿਗੁਰੂ ਜੀ ਦੇ ਨੇਬਰ ਵਿੱਚ ਰਹਿੰਦਾ ਸੀ। ਸ਼ਰਾਬੀ ਸੀ, ਬਹੁਤ ਸ਼ਰਾਬ ਪੀ ਕੇ ਫਿਰ ਲੋਕਾਂ ਨੂੰ ਕੌੜੇ ਫਿੱਕੇ ਸ਼ਬਦ ਬੋਲਦਾ ਸੀ। ਉਸ ਨੂੰ ਮਿਰਗੀ ਦਾ ਰੋਗ ਸੀ। ਮਿਰਗੀ ਦਾ ਰੋਗ ਹੋਣ ਕਰਕੇ ਉਹ ਬੜੀ ਤਕਲੀਫ ਵੀ ਪਾਉਂਦਾ ਸੀ। ਇੱਕ ਦਿਨ ਕੀ ਹੋਇਆ, ਉਹ ਮਿਰਗੀ ਦਾ ਰੋਗੀ ਚੌਧਰੀ ਜਿਹੜਾ ਹੈ, ਉਹਦੇ ਮਨ ਵਿੱਚ ਆਉਂਦੀ ਹੈ ਕਿ ਮੈਂ ਸੁਣਦਾ ਹਾਂ ਲੋਕਾਂ ਦੇ ਕੋਲੋਂ ਕਿ ਜਿਹੜਾ ਮੇਰੇ ਗਵਾਂਢ ਤੱਪਾ ਰਹਿੰਦਾ ਹੈ ਗੁਰੂ ਅੰਗਦ, ਲੋਕਾਂ ਦੇ ਵਿੱਚ ਇਹਦੀ ਬੜੀ ਪੂਜਾ ਮਾਨਤਾ ਹੈ, ਬਹੁਤ ਮਾਨ ਪ੍ਰਤਿਸ਼ਠਾ ਹੈ। ਇਹਦੇ ਕੋਲੋਂ ਆ ਕੇ ਲੋਕ ਬੜੇ ਸੁੱਖ ਪ੍ਰਾਪਤ ਕਰਦੇ ਨੇ, ਆਪਣੇ ਦੁੱਖ ਰੋਗ ਮਿਟਾਉਂਦੇ ਨੇ, ਤੇ ਕਿਉਂ ਨਾ ਹੋਵੇ ਮੈਂ ਵੀ ਆਪਣਾ ਦੁੱਖ ਰੋਗ ਮਿਟਾਵਾਂ। ਇਥੋਂ ਹੀ ਅੱਜ ਦੀ ਇਹ ਕਥਾ ਆਰੰਭ ਹੈ। ਆਪ ਜੀ ਬੜੇ ਪਿਆਰ ਦੇ ਨਾਲ ਸਰਵਣ ਕਰੋ। ਹਾਂਜੀ।
ਰੋਗ ਅਧਿਕ ਮੇਰੇ ਤਨ ਮਾਹੀ, ਕਰੋ ਕਿਰਪਾ ਜਿਮ ਇਹ ਮਿਟ ਜਾਹੀ।
ਏਕ ਦਿਵਸ ਤਿਸ ਕੇ ਮਨ ਆਈ, ਸੁਣ ਪਿਖ ਸ਼੍ਰੀ ਅੰਗਦ ਵਡਿਆਈ। ਗੁਰੂ ਅੰਗਦ ਸਾਹਿਬ ਦੀ ਮਹਿਮਾ ਵੇਖ ਕੇ ਸੁਣ ਕੇ ਮਨ ਦੇ ਵਿੱਚ ਫੁਰਨਾ ਬਣਿਆ ਹੈ। ਤਬ ਸਮੀਪ ਗੁਰ ਕੇ ਚੱਲ ਆਇਓ, ਆਪਣੋ ਸਰਬ ਬਰਤਾਂਤ ਸੁਣਾਇਓ। ਗੁਰੂ ਜੀ ਦੇ ਕੋਲ ਆ ਕੇ ਉਹਨੇ ਆਪਣੀ ਵਿਥਿਆ ਸੁਣਾਈ ਵੀ ਮਹਾਰਾਜ ਮੈਂ ਚੌਧਰੀ ਹਾਂ, ਤੁਹਾਡਾ ਪੜੋਸੀ ਹਾਂ, ਗੁਆਂਢੀ ਹਾਂ, ਮੇਰੇ ਸਰੀਰ ਤੇ ਮਿਰਗੀ ਦਾ ਰੋਗ ਹੈ, ਤੁਸੀਂ ਦੁਨੀਆ ਦੇ ਦੁੱਖ ਮਿਟਾਉਂਦੇ ਹੋ, ਮੇਰੇ ਤੇ ਵੀ ਕਿਰਪਾ ਕਰ ਦਿਓ, ਮੇਰੇ ਵੀ ਰੋਗ ਮਿਟਾ ਦਿਓ। ਆਪਣੋ ਸਰਬ ਬਰਤਾਂਤ ਸੁਣਾਇਓ, ਆਪ ਤਪਾ ਜੀ ਪਰਮ ਕਿਰਪਾਲ, ਸਭ ਭਾਖੈ ਤੁਮ ਸੁਜਸ ਬਸਾਲ। ਮੈਂ ਤੁਹਾਡੀ ਬੜੀ ਮਹਿਮਾ ਸੁਣੀ ਹੈ, ਮੈਂ ਤੁਹਾਡੀ ਬੜੀ ਵਡਿਆਈ ਸੁਣੀ ਹੈ।
ਔਰ ਇਸੇ ਕਰਕੇ ਅੱਜ ਮੈਂ ਤੁਹਾਡੀ ਸ਼ਰਨ ਵਿੱਚ ਆਇਆ। ਰੋਗ ਅਧਿਕ ਮੇਰੇ ਤਨ ਮਾਹੀ, ਕਰੋ ਕਿਰਪਾ ਜਿਮ ਇਹ ਮਿਟ ਜਾਹੀ। ਮੇਰੇ ਸਰੀਰ ਵਿੱਚ ਰੋਗ ਬਹੁਤ ਹੈ, ਆਪ ਜੀ ਕਿਰਪਾ ਕਰਦੇ ਹੋ ਤਾਂ ਕਿ ਮੇਰੇ ਰੋਗ ਖਤਮ ਹੋ ਜਾਣ, ਮੇਰੇ ਰੋਗ ਮਿਟ ਜਾਣ। ਹਾਂਜੀ।
ਤਬ ਪਰਤੀਤ ਉਰ ਮੋਕ ਆਵੈ, ਜਿਮ ਇਹ ਕੀਰਤ ਬ੍ਰਿੰਦ ਸੁਨਾਵੈ।
ਇਹਦੇ ਨਾਲ ਮੇਰਾ ਰੋਗ ਮਿਟ ਜਾਏਗਾ। ਜਿਹੜਾ ਸਿਦਕ, ਵਿਸ਼ਵਾਸ, ਅਕੀਦਾ, ਭਰੋਸਾ ਲੋਕਾਂ ਦੇ ਮਨ ਵਿੱਚ ਹੈ, ਇਹ ਮੇਰੇ ਮਨ ਵਿੱਚ ਵੀ ਵਸ ਜਾਏਗਾ। ਤਬ ਪ੍ਰਤੀਤ ਉਰ ਮੋਕੋ ਆਵੈ, ਜਿਮ ਇਹ ਕੀਰਤ ਬਰਿੰਦ ਸੁਣਾਵੇ। ਫਿਰ ਮੈਂ ਵੀ ਲੋਕਾਂ ਦੇ ਕੋਲ ਤੁਹਾਡੀ ਵਡਿਆਈ ਕਰਿਆ ਕਰਾਂਗਾ। ਅੱਜ ਲੋਕ ਕਰਦੇ ਨੇ, ਫਿਰ ਮੈਂ ਵੀ ਕਰਾਂਗਾ, ਮੇਰੇ ਵੀ ਮੰਨਣ ਵਿੱਚ ਆਵੇਗੀ। ਹਾਂਜੀ।
ਸੁਨ ਕਿਰਪਾਲ ਇਹ ਬਾਕ ਬਖਾਨਾ, ਜੇ ਕਰ ਤਿਆਗ ਦੇਹ ਮਦ ਪਾਨਾ।
ਸੱਚੇ ਬਾਦਸ਼ਾਹ ਕਹਿਣ ਲੱਗੇ, ਭਾਈ ਚੌਧਰੀ ਗੱਲ ਸੁਣ, ਰੋਗ ਤਾਂ ਤੇਰਾ ਮਿਟ ਜਾਏਗਾ, ਪਰ ਜਿਹੜੀ ਤੂੰ ਸ਼ਰਾਬ ਪੀਨਾ ਹੈ, ਜੇ ਛੱਡ ਦਵੇ ਤਾਂ। ਵੇਖੋ ਸਾਡੀ ਗਲਤੀ ਇੱਕੋ ਹੀ ਹੈ, ਅਸੀਂ ਆਉਂਦੇ ਹਾਂ ਪੂਰਨ ਵੈਦ ਕੋਲੇ। ਸਤਿਗੁਰ ਪੂਰਾ ਵੈਦ ਹੈ, ਪੰਜੇ ਰੋਗ ਅਸਾਧ ਨਿਵਾਰੇ। ਗੁਰੂ ਪੂਰਾ ਵੈਦ ਹੈ, ਬਾਕੀ ਛੱਡੋ ਤੁਸੀਂ, ਪੰਜਾਂ ਰੋਗਾਂ ਦਾ ਅਸਾਧ ਨਿਵਾਰਨ ਕਰਦਾ। ਸਤਿਗੁਰੂ ਪੰਜੇ ਹੀ ਰੋਗ ਮਿਟਾਉਂਦਾ, ਕਾਮ ਦੇ, ਕ੍ਰੋਧ ਦੇ, ਲੋਭ ਦੇ, ਮੋਹ ਦੇ, ਅਹੰਕਾਰ ਦੇ। ਕਿਉਂਕਿ ਇਹਨਾਂ ਰੋਗਾਂ ਦੇ ਕਾਰਨ ਹੀ ਸਰੀਰ ਦੇ ਰੋਗ ਆਉਂਦੇ ਨੇ। ਕਾਮ ਕ੍ਰੋਧ ਕਾਇਆ ਕੋ ਗਾਲੈ, ਜੋ ਕੰਚਨ ਸੁਹਾਗਾ ਢਾਲੈ। ਸੱਚੇ ਬਾਦਸ਼ਾਹ ਕਹਿਣ ਲੱਗੇ, ਜੇ ਤੂੰ ਸ਼ਰਾਬ ਪੀਣੀ ਛੱਡ ਦੇਵੇਂ, ਮਾੜੇ ਕੰਮ ਕਰਨੇ ਛੱਡ ਦੇਵੇਂ, ਤੇ ਤੇਰਾ ਰੋਗ ਠੀਕ ਹੋ ਸਕਦਾ। ਜਦੋਂ ਆਪਾਂ ਆਮ ਡਾਕਟਰ ਕੋਲ ਵੀ ਜਾਂਦੇ ਹਾਂ, ਉਹ ਸਾਨੂੰ ਦਵਾਈਆਂ ਵੀ ਦਿੰਦਾ ਹੈ, ਪਰ ਨਾਲ ਇੱਕ ਪਰਹੇਜ਼ ਵੀ ਦੱਸਦਾ ਹੈ। ਕੁਝ ਕਾਰਨ ਜਿਹੜੇ ਬਿਮਾਰੀਆਂ ਦਾ ਮੂਲ ਨੇ, ਉਹ ਸਾਨੂੰ ਕਹਿੰਦਾ ਵੀ ਇਹਨਾਂ ਨੂੰ ਤਿਆਗ ਦਿਓ ਬਈ, ਇਹ ਛੱਡ ਦਿਓ। ਸੱਚੇ ਪਾਤਸ਼ਾਹ ਨੇ ਵੀ ਕਿਰਪਾ ਕੀਤੀ, ਚੌਧਰੀ ਨੂੰ ਆਖਿਆ ਤੂੰ ਸ਼ਰਾਬ ਛੱਡ ਦੇ, ਤੇਰਾ ਮਿਰਗੀ ਦਾ ਰੋਗ ਜਿਹੜਾ ਹੈ ਉਹ ਮਿਟ ਜਾਏਗਾ, ਠੀਕ ਹੋ ਜਾਏਗਾ। ਹਾਂਜੀ।
ਮਿਰਗੀ ਬਹੁਰ ਨ ਉਠੇ ਕਦਾਈ, ਤਨ ਅਰੋਗ ਤੇਰੋ ਹੋਏ ਜਾਈ।
ਕਦੇ ਵੀ ਤੇਰੇ ਸਰੀਰ ਤੇ ਮਿਰਗੀ ਦਾ ਰੋਗ ਨਹੀਂ ਆਏਗਾ, ਕਦੇ ਵੀ। ਗੁਰੂ ਨੇ ਕਿਰਪਾ ਕਰ ਦਿੱਤੀ, ਸਰੀਰ ਤੇਰਾ ਬਿਲਕੁਲ ਤੰਦਰੁਸਤ ਹੋ ਜਾਏਗਾ।
ਇਹਨਾਂ ਆਧੀਆਂ ਵਿਆਧੀਆਂ ਤੋਂ ਬਚ ਜਾਏਗਾ। ਹਾਂਜੀ।
ਜੇ ਆਇਸ ਉਲੰਘੇ ਤੇ ਕਿਤ ਕਾਲਾ, ਕਰਹਿ ਪਾਨ ਮਦ ਹੋਏ ਨ ਟਾਲਾ।
ਪਰ ਜੇ ਕਦੇ ਤੂੰ ਗਲਤੀ ਕੀਤੀ, ਫਿਰ ਸ਼ਰਾਬ ਪੀਤੀ, ਫਿਰ ਤੇਰਾ ਬਚਾਅ ਨਹੀਂ ਹੋਏਗਾ, ਫਿਰ ਤੇਰਾ ਬਚਣਾ ਵੀ ਮੁਸ਼ਕਲ ਹੈ। ਜੇ ਸਾਡੇ ਨਾਲ ਬਚਨ ਕਰਕੇ, ਵਾਅਦਾ ਕਰਕੇ ਤੂੰ ਮੁੜ ਨਸ਼ਿਆਂ ਦੀ ਜ਼ਿੰਦਗੀ ਵਿੱਚ ਪ੍ਰਵਿਰਤ ਹੋਵੇਂਗਾ, ਤਾਂ ਫਿਰ ਇਹ ਜਿਹੜੀ ਤੇਰੇ ਤੇ ਅੱਜ ਕਿਰਪਾ ਹੋਣੀ ਹੈ, ਤੂੰ ਇਸ ਕਿਰਪਾ ਕਰਕੇ ਜੋ ਅੱਜ ਰੋਗ ਤੋਂ ਰਹਿਤ ਹੋਵੇਂਗਾ, ਨਹੀਂ ਫਿਰ ਇਹ ਬਿਮਾਰੀ ਤੇਰੀ ਜਾਏਗੀ ਨਹੀਂ। ਹਾਂਜੀ।
ਤਬ ਮਿਰਗੀ ਹੋਵੇ ਤਨ ਆਨ, ਜਿਸ ਤੇ ਬਿਨਸ ਜਾਏ ਤਬ ਪ੍ਰਾਨ।
ਜੇ ਆਇਸ ਉਲੰਘੈ ਕਿਤ ਕਾਲਾ, ਕਰੇ ਪਾਨ ਮਦ ਹੋਏ ਨਾ ਟਾਲਾ, ਤਬ ਮਿਰਗੀ ਹੋਵੇ ਤਬ ਆਣ, ਜਿਸ ਤੇ ਬਿਨਸ ਜਾਏ ਤਬ ਪ੍ਰਾਣ। ਫਿਰ ਇਹ ਚੇਤਾ ਰੱਖੀ ਵੀ ਜੇ ਕਿਤੇ ਮੁੜ ਕੇ ਮਿਰਗੀ ਪੈ ਗਈ ਨਾ, ਤਾਂ ਉਹ ਆਖਰੀ ਮਿਰਗੀ ਹੋਏਗੀ ਤੇਰੀ। ਉਹ ਮਿਰਗੀ ਜਿਹੜੀ ਹੈ ਆਖਰੀ ਦੌਰਾ ਬਣੇਗਾ, ਉਸ ਤੋਂ ਬਾਅਦ ਤੂੰ ਬਚੇਗਾ ਨਹੀਂ, ਤੇਰੀ ਮੌਤ ਨਿਸ਼ਚਿਤ ਹੋ ਜਾਏਗੀ। ਨਿਰਸੰਦੇਹ ਫਿਰ ਤੂੰ ਕਾਲਗ੍ਰਸਤ ਹੋ ਜਾਏਗਾ।
ਸੁਨ ਬੰਦਨ ਕਰ ਸਦਨ ਸਿਧਾਰਾ, ਤਿਆਗ ਦੀਨ ਮਦ ਪਾਨ ਕੁੜਾਰਾ।
ਪਿੰਡ ਦੇ ਚੌਧਰੀ ਨੇ ਮੱਥਾ ਟੇਕਿਆ, ਮਾਫੀ ਮੰਗੀ, ਪਿਛਲੇ ਔਗਣ ਬਖਸ਼ਾਏ, ਵਾਅਦਾ ਕੀਤਾ ਮੈਂ ਸ਼ਰਾਬ ਨਹੀਂ ਪੀਆਂਗਾ। ਘਰ ਗਿਆ, ਸ਼ਰਾਬ ਛੱਡ ਦਿੱਤੀ। ਗੁਰੂ ਜੀ ਦੇ ਨਾਲ ਕੀਤੇ ਬਚਨਾਂ ਦੇ ਅਨੁਸਾਰ ਜਿਹੜੀ ਅਲਾਮਤ ਸੀ ਉਹਦੀ ਜ਼ਿੰਦਗੀ ਵਿੱਚ ਨਸ਼ੇ ਦੀ, ਉਹਨੇ ਤੋਬਾ ਕਰ ਲਈ, ਉਹਦਾ ਤਿਆਗ ਕਰ ਦਿੱਤਾ। ਹਾਂਜੀ।
ਰੋਗ ਮਿਰਗੀ ਕੋ ਪਇਓ ਬਿਨਾਸਾ, ਸਦਾ ਅਰੋਗੀ ਹੋਏ ਹੁਲਾਸਾ।
ਸੁਣ ਬੰਦਨ ਕਰ ਸਦਨ ਸੁਧਾਰਾ, ਤਿਆਗ ਦੀਨ ਮਦ ਪਾਨ ਕੁਟਾਰਾ, ਰੋਗ ਮਿਰਗੀ ਕੋ ਭਇਓ ਬਿਨਾਸਾ। ਮਹਾਰਾਜ ਦੀ ਕਲਾ ਵਰਤੀ, ਮਿਰਗੀ ਦਾ ਰੋਗ ਜਿਹੜਾ ਸੀ ਉਹ ਖਤਮ ਹੋ ਗਿਆ। ਹੁਣ ਕੀ ਹੋਇਆ? ਸਦਾ ਅਰੋਗੀ ਹੋਏ ਹੁਲਾਸਾ। ਜਦੋਂ ਬਿਮਾਰੀ ਨਾ ਰਹੀ ਤੇ ਖੁਸ਼ ਰਹਿਣ ਲੱਗ ਗਿਆ। ਜਿਹੜਾ ਮਿਰਗੀ ਦਾ ਰੋਗ ਹੈ, ਇਹਨੂੰ ਫਟਕ ਵੀ ਆਪਾਂ ਕਹਿੰਦੇ ਹਾਂ। ਔਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਕੀ ਹੈ, ਜਦੋਂ ਮਨੁੱਖ ਨੂੰ ਮਿਰਗੀ ਦਾ ਰੋਗ ਨਾ ਹੋਵੇ, ਬੰਦਾ ਬਿਲਕੁਲ ਠੀਕ ਠਾਕ ਲੱਗਦਾ ਤੁਹਾਨੂੰ,
ਚਿਰੰਕਾਲ ਸੁਖ ਭੋਗਿ ਪੀਨਾ, ਮਨ ਕਠੋਰ ਨਹਿ ਕੀਨ ਪਤੀਨਾ।
ਰੋਗ ਮਿਰਗੀ ਕੋ ਭਇਓ ਬਿਨਾਸਾ, ਸਦਾ ਅਰੋਗੀ ਹੋਏ ਹੁਲਾਸਾ। ਚਿਰੰਕਾਲ ਸੁਖ ਭੋਗਿਓ ਪੀਨਾ, ਮਨ ਕਠੋਰ ਨ ਕੀਨ ਪਤੀਨਾ। ਬੜਾ ਲੰਬਾ ਸਮਾਂ ਫਿਰ ਉਹ ਠੀਕ ਰਿਹਾ। ਉਹਨੇ ਆਪਣਾ ਮਨ ਤਕੜਾ ਕਰ ਲਿਆ, ਕਦੇ ਸ਼ਰਾਬ ਨਹੀਂ ਪੀਤੀ, ਵਾਅਦਾ ਖਿਲਾਫੀ ਨਹੀਂ ਕੀਤੀ। ਜਿਹੜੇ ਗੁਰੂ ਨਾਲ ਬਚਨ ਕੀਤੇ ਸੀ ਉਹ ਬਚਨ ਕਮਾਏ, ਉਹਦਾ ਰੋਗ ਵੀ ਚਲਾ ਗਿਆ। ਬੜਾ ਸੋਹਣਾ ਜੀਵਨ ਉਸਨੇ ਆਪਣਾ ਜੀਵਿਆ। ਹਾਂਜੀ।
ਭੂਲ ਗਇਓ ਜੜ ਗੁਰ ਕੇ ਬੈਨ, ਪਤਾ ਨਿਹਾਰ ਲੀਨ ਭੀ ਨੈਣ।
ਪਰ ਬੰਦੇ ਦੀ ਇੱਕ ਜਿਹੜੀ ਸਭ ਤੋਂ ਵੱਡੀ ਗੁਸਤਾਖੀ ਹੈ, ਸਮਾਂ ਪਾ ਕੇ ਅਸੀਂ ਭੁੱਲ ਜਾਂਦੇ ਹਾਂ। ਤੁਸੀਂ ਵੇਖੋ, ਮਾਂ ਦੇ ਗਰਭ ਵਿੱਚ ਤਕਰੀਬਨ 9-10 ਮਹੀਨੇ ਬੱਚਾ ਉਲਟਾ ਲਟਕਦਾ ਹੈ, ਪੁੱਠਾ। ਪਰ ਮੁੜ ਕੇ 80, 90, 100 ਸਾਲ ਜਿਉਂਦਾ ਰਹਿੰਦਾ ਹੈ, ਪਰ ਕਦੇ ਸੋਚਦਾ ਵੀ ਮੈਨੂੰ ਕਦੇ ਰੱਬ ਨੇ ਪੁੱਠਾ ਵੀ ਟੰਗਿਆ ਸੀ? ਮੁੜ ਕੇ ਤੇ ਦੁਨੀਆ ਨੂੰ ਪੁੱਠਾ ਟੰਗਣ ਦੀਆਂ ਗੱਲਾਂ ਕਰਦਾ, ਭੁੱਲ ਗਿਆ ਨਾ। ਔਰ ਇਹ ਸੱਚੇ ਪਾਤਸ਼ਾਹ ਨੇ ਬਾਣੀ 'ਚ ਲਿਖਿਆ, ਭਈਆ, ਇਹ ਲਿਖਣੀ ਪੰਕਤੀ ਤੇ ਲਿਖ ਲਓ, ਭਈਆ ਕਾਹੇ ਫਿਰ ਤੋਂ ਫੂਲਿਆ ਫੂਲਿਆ, ਭਰਾ ਬੜਾ ਫੁੱਲਿਆ ਫਿਰਦਾ। ਜਬ 10 ਮਾਸ ਉਰਦ ਮੁਖ ਰਹਤਾ, ਸੋ ਦਿਨ ਕਾਹੇ ਭੁੱਲਿਆ। ਉਹ ਜਿਵੇਂ ਕੋਈ ਜੇਲ੍ਹ ਕੱਟ ਕੇ ਆਇਆ ਹੋਵੇ ਤੇ ਥੋੜੇ ਜਿਹੇ ਦਿਨ ਤੇ ਉਹ ਬੰਦਾ ਸ਼ਰਮਿੰਦਾ ਜਿਹਾ ਗਲੀ ਚੋਂ ਲੰਘਦਾ, ਤੇ ਮੁੜ ਕੇ ਹੌਲੀ ਹੌਲੀ ਉਹ ਇਹ ਗੱਲ ਭੁੱਲ ਜਾਂਦਾ ਵੀ ਮੈਂ ਤੇ ਜੇਲ੍ਹ ਵੀ ਕੱਟੀ ਹੈ। ਔਰ ਜੇਲ੍ਹ ਇੱਕ ਦਿਆਨਤਦਾਰ ਸਿਆਣੇ ਆਦਮੀ ਵਾਸਤੇ ਸ਼ੋਭਨੀਕ ਨਹੀਂ ਹੈ। ਬਿਲਕੁਲ ਇਸੇ ਤਰ੍ਹਾਂ ਚੌਧਰੀ ਨੇ ਕੀਤਾ। 6 ਮਹੀਨੇ ਲੰਘੇ ਹੋਣੇ ਨੇ, ਸਾਲ ਲੰਘਿਆ ਹੋਣਾ ਹੈ। ਹੁਣ ਇਹ ਵੀ ਭੁੱਲ ਗਿਆ ਵੀ ਮਿਰਗੀ ਕੀ ਹੁੰਦੀ ਹੈ ਤੇ ਮਿਰਗੀ ਦਾ ਦੌਰਾ ਕੀ ਹੁੰਦਾ ਹੈ ਤੇ ਦੌਰੇ ਦੇ ਵਿੱਚ ਸਰੀਰ ਦੀ ਤਕਲੀਫ ਕੀ ਹੁੰਦੀ ਹੈ। ਹੌਲੀ ਹੌਲੀ ਭੁੱਲ ਗਿਆ। ਚਿਰੰਕਾਲ ਸੁਖ ਭੋਗਿਓ ਪੀਨਾ, ਭੂਲ ਗਇਓ ਜੜ ਗੁਰ ਕੇ ਬੈਣ, ਪਤਾ ਨਿਹਾਰ ਲੀਨ ਭੀ ਨੈਣ। ਹੁਣ ਉਹਦੇ ਤੇ ਅੱਖਾਂ ਦੇ ਸਾਹਮਣੇ ਸੱਚ ਸੀ। ਸ਼ਰਾਬ ਪੀਂਦਾ ਸੀ, ਮਿਰਗੀ ਪੈਂਦੀ ਸੀ। ਸ਼ਰਾਬ ਛੱਡ ਦਿੱਤੀ, ਮਿਰਗੀ ਖਤਮ ਹੋ ਗਈ। ਹੁਣ ਜਿਹਦੀ ਜ਼ਿੰਦਗੀ 'ਚ ਐਡਾ ਵੱਡਾ ਗੁਰੂ ਦਾ ਬਚਨਾਂ ਦਾ ਸੱਚ ਹੋਵੇ, ਹੁਣ ਉਹਨੂੰ ਕਿਸੇ ਹੋਰ ਪਰਚੇ ਇਮਤਿਹਾਨ ਦੀ ਲੋੜ ਤੇ ਨਹੀਂ ਨਾ, ਉਹਨੂੰ ਕਿਸੇ ਹੋਰ ਪਰਖ ਦੀ ਲੋੜ ਤਾਂ ਨਹੀਂ ਹੋਣੀ ਚਾਹੀਦੀ। ਹਾਂਜੀ।
ਇੱਕ ਦਿਨ ਸ਼ਾਮ ਘਟਾ ਘੁਮੜਾਈ, ਭਈ ਠੰਡ ਬੂੰਦੈ ਬਰਖਾਈ।
ਇੱਕ ਦਿਨ ਕੀ ਹੋਇਆ, ਸ਼ਾਮਾਂ ਦਾ ਵਕਤ ਹੈ, ਬੱਦਲ ਆ ਗਿਆ।
ਕਾਲੀਆਂ ਘਟਾਂ ਚੜ੍ਹੀਆਂ, ਥੋੜ੍ਹੀ ਥੋੜ੍ਹੀ ਬੂੰਦਾ ਬਾਂਦੀ ਸ਼ੁਰੂ ਹੋਈ, ਜਿਹਨੂੰ ਆਪਾਂ ਕਿਣਮਿਣ ਕਹਿੰਦੇ ਹਾਂ। ਹਾਂਜੀ।
ਚਲੇ ਬਇਓ ਸੁਖ ਦੇਵਨ ਹਾਰੀ, ਮਦਰ ਮਦਰ ਗਰਜਤ ਘਟ ਕਾਰੀ।
ਤੇ ਨਾਲ ਮਿੱਠੀ ਮਿੱਠੀ ਹਵਾ ਵੀ ਵਗਦੀ ਹੈ। ਹੁਣ ਗਰਮੀਆਂ ਦੇ ਦਿਨ ਹੋਣ, ਸ਼ਾਮਾਂ ਦਾ ਵਕਤ ਹੋਵੇ, ਕਾਲੇ ਬੱਦਲਾਂ ਦੀਆਂ ਘਟਾਵਾਂ ਹੋਣ, ਥੋੜ੍ਹੀ ਥੋੜ੍ਹੀ ਕਿਣਮਿਣ ਹੋਵੇ, ਤੇ ਉਸ ਵੇਲੇ ਜਿਹੜੀ ਹਵਾ ਚੱਲਦੀ ਹੈ ਨਾ, ਉਹ ਫਿਰ ਕੂਲਰ ਦਾ ਕੰਮ ਕਰਦੀ ਹੈ। ਜਿਵੇਂ ਗਰਮੀਆਂ 'ਚ ਕੂਲਰ ਚੰਗਾ ਲੱਗਦਾ ਹੈ ਨਾ, ਸਿਰਫ ਇੰਨਾ ਹੀ ਹੁੰਦਾ ਵੀ ਉਹ ਜਿਹੜਾ ਘਾਹ ਜਿਹਾ ਲੱਗਾ ਹੁੰਦਾ ਉਹਦੇ 'ਤੇ ਪਾਣੀ ਡਿੱਗਦਾ ਹੈ, ਉਹਦੇ ਵਿੱਚੋਂ ਜਦੋਂ ਗਰਮ ਹਵਾ ਲੰਘਦੀ ਹੈ ਤੇ ਸਾਨੂੰ ਅੱਗੇ ਲੰਘ ਕੇ ਠੰਡੀ ਪਹੁੰਚਦੀ ਹੈ। ਇਸ ਵਗਦੀ ਹਵਾ ਦੇ ਵਿੱਚ ਪੈਂਦੇ ਛੋਟੇ ਛੋਟੇ ਇਸ ਮੀਂਹ ਦੇ ਵਿੱਚ, ਕਾਲੀਆਂ ਘਟਾਵਾਂ ਦੇ ਵਿੱਚ, ਉਹ ਜਿਹੜਾ ਚੌਧਰੀ ਸੀ ਉਹਦਾ ਵੀ ਮਨ ਜਿਹੜਾ ਸੀ ਉਹ ਵਿਚਲਿਤ ਹੋ ਗਿਆ। ਹਾਂਜੀ।
ਤਬ ਹੀ ਮਦਰਾ ਲੀਨ ਮਗਾਈ, ਉਮਗ ਉਰ ਰਹਿਓ ਨਹਿ ਜਾਈ।
ਤੇ ਮਨ ਵਿੱਚ ਸੋਚਦਾ ਹੈ ਵੀ ਇਹ ਤੇ ਝੜੀ ਲੱਗ ਗਈ ਹੈ ਤੇ ਝੜੀ ਲਾਉਣ ਦਾ ਹੀ ਵਕਤ ਹੈ, ਤੇ ਸ਼ਰਾਬ ਮੰਗਾ ਲਈ। ਘੱਲਿਆ ਹੋਣਾ ਨੌਕਰ ਨੂੰ ਵੀ ਜਾ ਬੋਤਲ ਲੈ ਕੇ ਆ। ਸ਼ਰਾਬ ਆ ਗਈ। ਹੁਣ ਸ਼ਰਾਬ ਆਈ ਤੇ ਫਿਰ ਰਹਿ ਵੀ ਨਾ ਹੋਇਆ, ਫਿਰ ਕਹਿੰਦਾ ਹੋਣਾ ਵੀ ਪਾ ਦੇ ਗਲਾਸ ਵਿੱਚ ਭਾਈ। ਹਾਂਜੀ।
ਕਰਿਓ ਪਾਨ ਮੁਖ ਨੁਕਲ ਮਗਾਏ, ਖਾਵਤ ਚੜਿਓ ਅਮਲ ਉਰ ਛਾਏ।
ਤੇ ਚੌਧਰੀ ਸੀ, ਚੌਧਰੀਆਂ ਵਾਂਗੂ ਉਹਨੇ ਸ਼ਰਾਬ ਪੀਤੀ, ਨਾਲੇ ਸ਼ਰਾਬ ਪੀਂਦਾ, ਨਾਲੇ ਨਕਲ ਖਾਂਦਾ। ਨਕਲ ਇਹ ਇੱਥੇ ਲਿਖਿਆ ਨਾਲ, ਸ਼ਰਾਬੀ ਲੋਕ ਸ਼ਰਾਬ ਪੀਂਦਿਆਂ ਜਿਹੜੇ ਨਾਲ ਉਹ ਕੋਈ ਪਦਾਰਥ ਖਾਂਦੇ ਨੇ ਨਾ, ਉਹਨੂੰ ਕਹਿੰਦੇ ਨੇ ਨਕਲ। ਉਹਨੂੰ ਤੁਸੀਂ ਨਮਕੀਨ ਕਹਿ ਦਿਓ, ਪਕੌੜੇ ਕਹਿ ਦਿਓ, ਜੋ ਮਰਜ਼ੀ ਕਹਿ ਦਿਓ। ਸ਼ਰਾਬ ਪੀਣ ਵਾਲੇ ਲੋਕ ਸ਼ਰਾਬ ਪੀਂਦਿਆਂ ਜਿਹੜੀਆਂ ਚੀਜ਼ਾਂ ਨਾਲ ਖਾਂਦੇ ਨੇ ਉਹਨੂੰ ਨਕਲ ਕਹਿੰਦੇ ਨੇ। ਕਹਿੰਦੇ ਉਹ ਵੀ ਮੰਗਾ ਲਈ। ਸ਼ਰਾਬ ਪੀਤੀ, ਸ਼ਰਾਬ ਦਾ ਨਸ਼ਾ ਜਿਹੜਾ ਸੀ ਉਹ ਚੜ੍ਹ ਗਿਆ।
ਜਾਏ ਅਰੂਢਿਓ ਬਹੁਰ ਅਟਾਰੀ, ਭਿਖਨ ਬਹਾਰ ਪਰਖਿਓ ਬਾਰੀ।
ਫਿਰ ਕੋਠੇ ਤੇ ਚੜ੍ਹ ਗਿਆ। ਕੋਠੇ ਤੇ ਅਟਾਰੀ ਬਣੀ ਹੋਈ ਸੀ। ਅੱਜ ਤਾਂ ਜਿਹੜੀ ਮਲਟੀ ਸਟੋਰੀ ਅਸੀਂ ਬਿਲਡਿੰਗਾਂ ਵੇਖਦੇ ਹਾਂ ਨਾ, ਇਹ ਜਿਹੜੀ ਸ਼ਹਿਰਾਂ ਦੀ ਜ਼ਿੰਦਗੀ ਹੈ, ਪਰ ਜਦੋਂ 400, 450, 475 ਸਾਲ ਪਿੱਛੇ ਜਾਓਗੇ, ਉਦੋਂ ਇੰਨੀਆਂ ਮੰਜ਼ਲਾਂ ਦੇ ਮਕਾਨ, ਇੰਨੀ ਤਕਨੀਕ ਬਿਲਡਿੰਗ ਦੀ ਹੁੰਦੀ ਨਹੀਂ ਸੀ। ਹੋਏਗੀ ਰਾਜਿਆਂ ਮਹਾਰਾਜਿਆਂ ਕੋਲੇ ਹੋਏਗੀ ਜਿਹੜੇ ਕਿਲ੍ਹੇ ਬਣਾਉਂਦੇ ਸੀ। ਉਦੋਂ ਸਿਰਫ ਮਿੱਟੀ ਦੇ ਘਰ ਹੁੰਦੇ ਸੀ ਤੇ ਵੱਧ ਤੋਂ ਵੱਧ ਚੁਬਾਰਾ ਹੁੰਦਾ ਸੀ। ਕਿਸੇ ਨੇ ਕੋਠੇ ਦੇ ਉੱਤੇ ਕੋਠਾ ਪਾ ਲਿਆ ਤੇ ਚੁਬਾਰਾ ਹੋ ਗਿਆ।
ਹੁਣ ਇਹਦੇ ਘਰ ਵਿੱਚ ਚੁਬਾਰਾ ਬਣਿਆ, ਅੱਗੇ ਵਾਧਾ ਜਿਹਾ ਬਣਿਆ, ਅਟਾਰੀ ਬਣੀ ਹੋਈ ਹੈ, ਉੱਥੇ ਚੜ੍ਹ ਗਿਆ। ਨਾਲੇ ਸ਼ਰਾਬ ਦਾ ਲੋਰ ਹੈ ਤੇ ਨਾਲੇ ਬਣੇ ਹੋਏ ਮੌਸਮ ਦਾ ਇਹ ਸਵਾਦ ਮਾਣਦਾ ਹੈ। ਹਾਂਜੀ,
ਗੁਰ ਦਿਸ਼ ਊਚੇ ਕਹਿਓ ਪੁਕਾਰਾ, ਕਰ ਮਦ ਪਾਨ ਭਇਓ ਮਤਵਾਰਾ।
ਬਸ ਫਿਰ ਕੀ ਸੀ, ਸ਼ਰਾਬ ਚੜ੍ਹ ਗਈ, ਮੱਤ ਮਾਰੀ ਗਈ। ਸ਼ਰਾਬ ਦੇ ਵਿੱਚ ਮਸਤ ਹੋ ਕੇ ਕਹਿੰਦਾ, ਉਹ ਗੁਰੂ। ਸ਼ਰਾਬੀ ਦੀ ਨਾ ਇੱਕ ਵੱਖਰੀ ਬਾਡੀ ਲੈਂਗੁਏਜ ਹੁੰਦੀ ਹੈ। ਹੁਣ ਤਾਂ ਭੈਣਾਂ ਵੀ ਪੀਂਦੀਆਂ ਨੇ, ਕੀ ਕਹੀਏ, ਨਹੀਂ ਤੇ ਭੈਣਾਂ ਨੂੰ ਪਤਾ ਹੁੰਦਾ ਵੀ ਘਰ ਵਾਲੇ ਦਾ ਘੁੱਟ ਪੀ ਕੇ ਕੀ ਹਾਲ ਹੁੰਦਾ। ਫਿਰ ਬੜੇ ਮੂੰਹ ਜੇ ਬਣਾ ਬਣਾ ਕੇ ਐਵੇਂ ਭਾਵੇਂ ਮੁੱਛਾਂ ਹੋਣ ਨਾ ਹੋਣ, ਉਦਾਂ ਹੀ ਹੱਥ ਫੇਰੀ ਜਾਣਗੇ। ਮੈਨੂੰ ਖਿਮਾ ਕਰਨਾ ਵੀ ਮੈਂ ਕਿਹਾ ਭੈਣਾਂ ਵੀ ਪੀਂਦੀਆਂ ਨੇ, ਪੀਂਦੀਆਂ ਮੈਂ ਤਾਂ ਕਿਹਾ, ਸਾਰੀਆਂ ਨਹੀਂ ਪੀਂਦੀਆਂ, ਪਰ ਇਹ ਬਿਮਾਰੀ ਇੰਨੀ ਜ਼ਿਆਦਾ ਹੈ ਕਿ ਕੈਂਸਰ ਦਾ ਫੋੜਾ ਹੈ, ਬਹੁਤਾ ਚਿਰ ਰੇਸ਼ਮ ਦਾ ਕੱਪੜਾ ਸਾਡੇ ਤੋਂ ਪੈਣਾ ਨਹੀਂ ਕਿ ਆਪਾਂ ਕਹੀਏ ਵੀ ਨਾ ਕਹੋ ਗਿਆਨੀ ਜੀ, ਨਾ ਕਹੋ ਜੀ। ਇਹ ਕਿੰਨਾ ਕੁ ਚਿਰ ਨਾ ਕਵਾਂਗੇ ਆਪਾਂ? ਔਰ ਇਹਦੇ ਵਿੱਚ ਸਭ ਤੋਂ ਵੱਡਾ ਦੋਸ਼ ਬੰਦੇ ਦਾ ਹੈ। ਬੰਦਾ ਕਵੇ ਜੀ ਮੈਂ ਪੀਵਾਂ ਤੇ ਤੂੰ ਨਾ ਪੀ, ਉਹ ਕਵੇ, ਕਿਉਂਕਿ ਅੱਜ ਕੱਲ੍ਹ ਬਰਾਬਰ ਦੇ ਹੱਕ ਨੇ ਨਾ। ਹੁਣ ਬਰਾਬਰ ਦੇ ਹੱਕ ਵਿੱਚ ਬੰਦੇ ਦੇ ਬਰਾਬਰ ਜਨਾਨੀ ਗੁਰਦੁਆਰੇ ਜਾਵੇ ਨਾ ਜਾਵੇ, ਬੋਤਲ ਦੇ ਨੇੜੇ ਤੇ ਚਲੀ ਜਾਏਗੀ। ਉਹ ਕਵੇਗੀ ਤੂੰ ਕਿਉਂ ਪੀਣਾ ਫਿਰ? ਜਿਵੇਂ ਪੀਣ ਵਾਲਾ ਬੱਚਿਆਂ ਨੂੰ ਨਹੀਂ ਰੋਕ ਸਕਦਾ, ਉਹ ਕਹਿਣਗੇ ਬਾਪੂ ਤੂੰ ਕਿਉਂ ਪੀਣਾ ਜੇ ਸਾਨੂੰ ਕਹਿਣਾ ਵੀ ਨਹੀਂ ਪੀਣੀ ਚਾਹੀਦੀ। ਇਸ ਅਲਾਮਤ ਦਾ ਜ਼ਿੰਮੇਵਾਰ ਕਿਤੇ ਨਾ ਕਿਤੇ ਬੰਦਾ ਖੁਦ ਆਪ ਹੈ। ਆਪਣੇ ਘਰ ਦੀ ਦੁਸ਼ਵਾਰੀ, ਆਪਣੇ ਘਰ ਦੀ ਸਾੜ ਸਤੀ, ਆਪਣੇ ਘਰ ਦੀ ਕਰੋਪੀ, ਇਹਦੇ ਸਾਰੀਆਂ ਜ਼ਿੰਮੇਵਾਰੀਆਂ ਬੰਦੇ ਦੀਆਂ ਆਪਣੀਆਂ ਨੇ। ਇਹਦੇ ਵਿੱਚ ਬੰਦਾ ਖੁਦ ਦੋਸ਼ੀ ਹੈ। ਇਹ ਚੜ੍ਹ ਗਿਆ ਜੀ ਕੋਠੇ, ਸ਼ਰਾਬ ਸਿਰ ਨੂੰ ਚੜ੍ਹੀ ਹੈ, ਤੇ ਹੁਣ ਚਲੋ ਪੀ ਲਈ ਮਰ ਲਈ, ਤੂੰ ਬੈਠਾ ਰਹੋ ਥੱਲੇ। ਕੋਠੇ ਤੇ ਚੜ੍ਹ ਗਿਆ, ਚਲੋ ਕੋਠੇ ਚੜ੍ਹ ਕੇ ਪੀ ਲਈ ਤਾਂ ਵੀ ਮਰ। ਹੁਣ ਗੁਰੂ ਨੂੰ ਆਵਾਜ਼ ਮਾਰਦਾ ਹੈ, ਗੁਰੂ ਅੰਗਦ ਸਾਹਿਬ ਨੂੰ। ਹੁਣ ਕਿਵੇਂ ਆਵਾਜ਼ ਮਾਰੀ ਹੋਏਗੀ ਉਹ ਤੁਸੀਂ ਸਮਝਦੇ ਹੀ ਹੋ ਕਿ ਇੱਕ ਸ਼ਰਾਬੀ ਕਿੰਨੇ ਕੁ ਅਦਬ ਨਾਲ, ਕਿੰਨੇ ਕੁ ਸਨਮਾਨ ਨਾਲ ਬੋਲ ਸਕਦਾ ਹੈ। ਹਾਂਜੀ,
ਤਪਾ ਹਟਾਇਓ ਹੁਕਮ ਤੁਮਾਰਾ, ਬੂੰਦੈ ਬਰਕਤ ਵੱਡੀ ਬਹਾਰਾ।
ਕਹਿੰਦਾ ਓਏ ਤਪਿਆ, ਉਹ ਜਿਹੜੀ ਤੂੰ ਮੈਨੂੰ ਗੱਲ ਕਹੀ ਸੀ ਨਾ ਵੀ ਸ਼ਰਾਬ ਸ਼ਰੂਬ ਨਹੀਂ ਪੀਣੀ, ਕਹਿੰਦਾ ਮੈਂ ਪੀ ਲਈ ਹੈ, ਆ ਵੇਖ ਮੌਸਮ ਕਿੱਡਾ ਸੋਹਣਾ ਬਣਿਆ, ਵੇਖ ਬਾਹਰ, ਜਿਵੇਂ ਆਪਾਂ ਕਹਿੰਦੇ ਨਾ ਵੀ ਵੈਦਰ ਬੜਾ ਵਧੀਆ ਹੈ, ਉਹਨੇ ਵੀ ਕਿਹਾ ਵੇਖ, ਕਹਿੰਦਾ ਬਾਹਰ ਕਿਣਮਿਣ ਹੋ ਰਹੀ ਹੈ, ਮੀਂਹ ਪੈ ਰਿਹਾ ਹੈ, ਤੇ ਮੈਂ ਘੁੱਟ ਪੀ ਲਈ ਹੈ, ਤੇ ਜਿਹੜੀ ਤੂੰ ਕੱਲ ਕਹਿੰਦਾ ਸੀ ਨਾ ਵੀ ਸ਼ਰਾਬ ਨਾ ਪੀਵੀਂ, ਕਹਿੰਦਾ ਮੈਂ ਨਹੀਂ ਮੰਨਦਾ ਤੇਰਾ ਹੁਕਮ। ਹਾਂਜੀ,
ਰਹਿਓ ਨ ਜਾਹੇ ਮੋਹਿ ਤੇ ਕੈਸੇ, ਪਾਵਤ ਅਤਿ ਬਰਮੋਦ ਮੈਂ ਜੈਸੇ।
ਮੈਂ ਨਹੀਂ ਰਹਿ ਸਕਦਾ, ਸ਼ਰਾਬ ਪੀ ਕੇ ਮੈਨੂੰ ਬੜਾ ਪ੍ਰਮੋਦ ਆਉਂਦਾ ਹੈ, ਬੜੀ ਮੇਰੇ ਅੰਦਰ ਖੁਸ਼ੀ ਆਉਂਦੀ ਹੈ। ਹਾਂਜੀ,
ਸ੍ਰੀ ਅੰਗਦ ਸੁਨ ਬਿਕਸੇ ਤਬੈ, ਕਹਿਓ ਸਚੇਤ ਹੋ ਤੂੰ ਅਵੈ।
ਤੇ ਬਿਲਕੁਲ ਗੁਆਂਢ ਵਿੱਚ ਸੀ, ਚੁਬਾਰੇ ਚੜ੍ਹ ਕੇ ਬੋਲਿਆ ਤੇ ਆਵਾਜ਼ ਗੁਰੂ ਜੀ ਕੋਲ ਵੀ ਚਲੀ ਗਈ। ਤੇ ਅੱਗੋਂ ਗੁਰੂ ਪਿਤਾ ਮਹਾਰਾਜ ਕਹਿੰਦੇ, ਭਾਈ ਸੁਚੇਤ ਰਵੀਂ, ਧਿਆਨ ਰੱਖੀ ਆਪਣਾ। ਜਿਵੇਂ ਆਪਾਂ ਕਹਿ ਦਿੰਦੇ ਨਾ ਅਗਲੇ ਨੂੰ ਵੀ ਆਪਣਾ ਧਿਆਨ ਰੱਖਿਓ ਭਾਜੀ, ਥੋੜ੍ਹਾ ਜਿਹਾ ਸੁਚੇਤ ਰਿਹਾ ਜੇ। ਇੰਨੇ ਹੀ ਬਚਨ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਕਹੇ ਨੇ। ਹਾਂਜੀ,
ਛੂਟੇ ਮਿਰਗੀ ਆਈ ਦਿਸ਼ ਤੋਹੇ, ਹੁਕਮ ਹਟਾਵਨ ਕੀ ਨਸ ਮੋਹੇ।
ਵੇਖ ਜੇ ਤੂੰ ਸ਼ਰਾਬ ਪੀ ਲਈ ਹੈ, ਬਚਨ ਮੋੜ ਦਿੱਤਾ ਹੈ, ਤੇ ਫਿਰ ਭਾਈ ਮਿਰਗੀ ਵੀ ਆਈ ਲੈ। ਜੇ ਸ਼ਰਾਬ ਆ ਗਈ ਹੈ ਤੇ ਮਿਰਗੀ ਪਿੱਛੇ ਕਿਉਂ ਰਵੇਗੀ? ਇਹ ਰੋਗ ਤੇਰੇ ਸਰੀਰ ਤੇ ਆਉਣ ਵਾਲਾ ਹੈ, ਹੁਣ ਤੂੰ ਆਪਣੇ ਆਪ ਦਾ ਬਚਾਅ ਕਰ, ਧਿਆਨ ਕਰ। ਹਾਂਜੀ,
ਬਾਦੀ ਹੁਤੀ ਹੁਕਮ ਕੀ ਏਹੀ, ਹੁਕਮ ਨ ਰਹੇ ਉਠ ਕੇ ਕਬ ਕੇਹੀ।
ਸਤਿਗੁਰੂ ਕਹਿੰਦੇ ਮਿਰਗੀ ਤੇਰੀ ਗਈ ਨਹੀਂ ਕਿਤੇ, ਇਹ ਤਾਂ ਗੁਰੂ ਦੇ ਬਚਨਾਂ ਵਿੱਚ ਬੱਧੀ ਹੋਈ ਸੀ। ਜਦੋਂ ਆਪਾਂ ਕਿਸੇ ਦੇ ਘਰ ਜਾਂਦੇ ਤਾਂ ਆਪਾਂ ਕੀ ਕਹਿੰਦੇ? ਜਦੋਂ ਆਪਾਂ ਨੂੰ ਪਤਾ ਹੋਵੇ ਵੀ ਇਹਨਾਂ ਦੇ ਘਰ ਕੁੱਤਾ ਹੈ ਤਾਂ ਆਪਾਂ ਕੀ ਕਹਿੰਦੇ ਆ? ਭਾਜੀ ਕੁੱਤਾ ਖੁੱਲ੍ਹਾ ਹੈ ਕਿ ਬੱਧਾ ਹੈ? ਜਿਹੜੇ ਸਿਆਣੇ ਹੁੰਦੇ ਨੇ ਉਹਨਾਂ ਨੂੰ ਪਤਾ ਹੁੰਦਾ ਕਿ ਇਹਨਾਂ ਦੇ ਘਰ ਡੌਗੀ ਹੈ, ਉਹ ਡੌਗੀ ਜਿਹੜਾ ਹੈ ਉਹ ਕੱਟ ਵੀ ਸਕਦਾ ਹੈ। ਤੇ ਉਹ ਲੋਕ ਕਦੇ ਵੀ ਘਰ ਪੈਰ ਨਹੀਂ ਪਾਉਂਦੇ, ਪਹਿਲਾਂ ਉਹ ਆਵਾਜ਼ ਮਾਰਦੇ ਨੇ ਘਰ ਵਾਲਿਆਂ ਨੂੰ, ਪੁੱਛਦੇ ਨੇ ਕਿ ਭਾਈ ਕੁੱਤਾ ਬੱਧਾ ਹੋਇਆ। ਇਹ ਮਿਰਗੀ ਗੁਰੂ ਜੀ ਨੇ ਬੰਨ੍ਹ ਦਿੱਤੀ ਸੀ ਵੀ ਠੀਕ ਆ, ਤੂੰ ਸ਼ਰਾਬ ਨਾ ਪੀਵੀਂ, ਅਸੀਂ ਮਿਰਗੀ ਤੇਰੀ ਬੰਨ੍ਹ ਦਿੰਦੇ, ਉਹ ਨਹੀਂ ਆਏਗੀ। ਇਹਨੇ ਸ਼ਰਾਬ ਪੀ ਲਈ ਤੇ ਮਹਾਰਾਜ ਕਹਿਣ ਲੱਗੇ, ਛੁੱਟ ਛੁੱਟ ਮਿਰਗੀ ਆਈ ਦਿਸ਼ ਤੋਹੇ, ਹੁਕਮ ਹਟਾਵਣ ਕੀਨਸ ਮੋਹੇ। ਸਤਿਗੁਰੂ ਕਹਿੰਦੇ ਫਿਰ ਜੇ ਤੂੰ ਸਾਡੇ ਹੁਕਮ ਵਿੱਚ ਨਹੀਂ ਰਿਹਾ ਬੱਧਾ, ਤੇ ਮਿਰਗੀ ਕਿਉਂ ਬੱਧੀ ਰਵੇਗੀ? ਉਹ ਕਹੇਗੀ ਵੀ ਮੈਨੂੰ ਵੀ ਖੋਲੋ ਜੀ। ਜੇ ਆਪਣੀ ਮਰਜ਼ੀ ਕਰ ਸਕਦਾ ਹੈ ਚੌਧਰੀ, ਤੇ ਮਿਰਗੀ ਕਹਿੰਦੀ ਮਹਾਰਾਜ ਮੈਨੂੰ ਵੀ ਕਰਨ ਦਿਓ। ਹਾਂਜੀ,
ਬਾਂਦੀ ਹੁਤੀ ਹੁਕਮ ਕੀ ਏਹੀ, ਹੁਕਮ ਨ ਰਹੇ ਉਠ ਕੇ ਕਬ ਕੇਹੀ।
ਇਹ ਹੁਕਮ ਦੀ ਬੱਧੀ ਹੋਈ ਸੀ, ਜਦੋਂ ਹੁਕਮ ਹੀ ਨਾ ਰਿਹਾ ਤੇ ਉਹ ਕਿਉਂ ਰਵੇਗੀ? ਸਾਡੀ ਗਲਤੀਆਂ ਜਿਹੜੀਆਂ ਨੇ ਉਹ ਇਦਾਂ ਦੀਆਂ ਨੇ, ਅਸੀਂ ਹਮੇਸ਼ਾ ਇੱਕ ਪੱਖ ਦੀ ਗਿਣਤੀ ਮਿਣਤੀ ਕਰਦੇ ਹਾਂ, ਇੱਕ ਪੱਖ, ਦੂਜਾ ਪੱਖ ਅਸੀਂ ਕਦੇ ਨਹੀਂ ਸੋਚਿਆ ਕਿ ਇਹਦਾ ਇੱਕ ਦੂਜਾ ਪਹਿਲੂ ਵੀ ਹੋਏਗਾ, ਇਹਦਾ ਇੱਕ ਦੂਜਾ ਪੱਖ ਵੀ ਹੋਏਗਾ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਵੀ ਜਦੋਂ ਤੂੰ ਹੁਕਮ 'ਚ ਨਹੀਂ ਰਿਹਾ ਤੇ ਮਿਰਗੀ ਨੂੰ ਵੀ ਸਾਡੇ ਹੁਕਮ ਮੰਨਣ ਦੀ ਕੀ ਲੋੜ ਹੈ? ਹਾਂਜੀ,
ਤਤ ਛਿਨ ਉਠੀ ਚੌਧਰੀ ਜਾਏ, ਗਿਰਿਓ ਅਟਾਰੀ ਤੇ ਉਥਲਾਏ।
ਬਸ ਇੰਨੇ ਬਚਨਾਂ ਦੀ ਦੇਰ ਸੀ, ਚੌਧਰੀ ਨੂੰ ਫਿਰ ਮਿਰਗੀ ਪੈ ਗਈ, ਮਿਰਗੀ ਦਾ ਦੌਰਾ ਪਿਆ। ਤਤ ਛਿਨ ਉਠੀ ਚੌਧਰੀ ਜਾਏ, ਗਿਰਿਓ ਉਟਾਰੀ ਤੇ ਉਥਲਾਏ। ਉੱਪਰ ਚੜਿਆ ਸੀ ਚੁਬਾਰੇ ਤੇ, ਮਿਰਗੀ ਦਾ ਦੌਰਾ ਪਿਆ ਤੇ ਸਿੱਧਾ ਅਟਾਰੀ ਤੋਂ ਫਰਸ਼ ਤੇ ਜ਼ਮੀਨ ਤੇ ਡਿੱਗ ਪਿਆ।
ਜੇ ਤੇ ਉੱਪਰ ਕੋਠੇ ਦੀ ਛੱਤ ਤੇ ਡਿੱਗਦਾ ਤੇ ਸ਼ਾਇਦ ਬਚ ਜਾਂਦਾ, ਕੋਈ ਥੋੜਾ ਚਿਰ ਤੜਫਣ ਦਾ ਮੌਕਾ ਮਿਲ ਜਾਂਦਾ, ਸ਼ਾਇਦ ਹੋ ਸਕਦਾ ਕੋਈ ਆ ਕੇ ਉਹਦੀ ਉਹ ਪਈ ਦੰਦਨ ਤੋੜ ਦਿੰਦਾ, ਬਚ ਜਾਂਦਾ ਉਹ। ਪਰ ਜ਼ਮੀਨ ਤੇ ਡਿੱਗਿਆ, ਤਤਛਿਣ ਮੌਤ ਹੋ ਗਈ। ਹਾਂਜੀ।
ਸੀਸ ਤਰ੍ਹਾਂ ਪਰ ਲਾਗਿਓ ਜਬੈ, ਫੂਟਿਓ ਨਿਕਸ ਮੀਜ ਤੇ ਤਬੈ।
ਡਿੱਗਾ ਸਿਰ ਦੇ ਭਾਰ, ਸਿਰ ਫਟ ਗਿਆ, ਸਿਰ ਦੀ ਮਿੱਝ ਨਿਕਲ ਗਈ, ਮੌਤ ਹੋ ਗਈ। ਹਾਂਜੀ।
ਤਤ ਛਿਨ ਮਰਿਓ ਮੁਗਧ ਦੁਖ ਪਾਏ, ਲਿਓ ਸਬੰਧਨ ਦਿਓ ਜਲਾਏ।
ਬਸ ਫਿਰ ਕੀ ਸੀ, ਰਿਸ਼ਤੇਦਾਰਾਂ ਨੇ, ਭੈਣਾਂ ਭਰਾਵਾਂ ਨੇ ਚੁੱਕ ਲਿਆ, ਰੋ ਲਿਆ, ਪਿੱਟ ਸਿਆਪਾ ਕਰ ਲਿਆ। ਅਖੀਰ ਉਸ ਚੌਧਰੀ ਦਾ ਦਾਹ ਸੰਸਕਾਰ ਕਰ ਦਿੱਤਾ ਗਿਆ। ਉਹਦੇ ਸਰੀਰ ਨੂੰ ਚਿਖਾ ਚਿਣੀ ਹੈ, ਚਿਖਾ ਤੇ ਰੱਖ ਕੇ ਸਾੜ ਦਿੱਤਾ। ਹਾਂਜੀ।
ਸਤਿਗੁਰ ਸੋ ਉਪਸਾਸ ਕਰੇ, ਗਰਬ ਤਰ ਮੂੜ ਮਤ।
ਸਤਿਗੁਰੂ ਦੇ ਨਾਲ ਕਦੇ ਉਪਹਾਸ ਨਾ ਕਰਿਓ। ਇਸ ਸਾਖੀ ਦਾ ਭਾਵ ਅਰਥ ਇਹ ਹੈ ਕਿ ਜਿਵੇਂ ਮਸ਼ਕਰੀ ਕਰਦੇ ਹਾਂ ਅਸੀਂ, ਹਾਸਾ ਕਰਦੇ ਹਾਂ, ਮਜ਼ਾਕ ਕਰਦੇ ਹਾਂ, ਟਾਂਚ ਕਰਦੇ ਹਾਂ, ਇਹੋ ਜਿਹੀਆਂ ਗੱਲਾਂ ਆਪਣੇ ਗੁਰੂ ਨਾਲ ਨਾ ਕਰਿਓ। ਗੁਰੂ ਦੇ ਪ੍ਰਤੀ ਅਦਬ ਰੱਖੋ, ਸਨਮਾਨ ਰੱਖੋ। ਵੇਖੋ, ਮੈਂ ਤਾਂ ਰੋਜ਼ ਬੇਨਤੀ ਕਰਦਾ, ਕਿਸੇ ਦੀ ਇੱਜ਼ਤ ਨਾ ਕਰੋ। ਹੋ ਸਕਦਾ ਤੁਹਾਨੂੰ ਕਰਨੀ ਨਾ ਆਉਂਦੀ ਹੋਵੇ, ਪਰ ਬੇਇੱਜ਼ਤੀ ਨਾ ਕਰ ਬੈਠੇ ਹੋ ਜੇ, ਕਿਸੇ ਦੀ ਅਵਗਿਆ ਨਾ ਕਰ ਬੈਠੇ ਹੋ ਜੇ। ਇਹ ਹੱਕ ਤੁਹਾਨੂੰ ਕਿਸੇ ਨੇ ਨਹੀਂ ਦਿੱਤਾ। ਕਿਸੇ ਲਈ ਚੰਗਾ ਨਹੀਂ ਬੋਲਿਆ, ਕੋਈ ਗੱਲ ਨਹੀਂ, ਨਹੀਂ ਬੋਲਣਾ ਆਉਂਦਾ ਹੋਏਗਾ, ਪਰ ਕਿਸੇ ਲਈ ਮਾੜਾ ਬੋਲੋਗੇ ਲੇਖਾ ਦੇਣਾ ਪਏਗਾ। ਕਿਸੇ ਲਈ ਚੰਗਾ ਨਾ ਕਰੋ, ਹੋ ਸਕਦਾ ਤੁਸੀਂ ਨਾ ਕਰਦੇ ਹੋਵੋ, ਪਰ ਕਿਸੇ ਲਈ ਮਾੜਾ ਵੀ ਨਾ ਕਰਿਓ, ਆਪਣਾ ਬੀਜਿਆ ਵੱਢਣਾ ਪਵੇਗਾ। ਗੁਰੂ ਨਾਲ ਉਪਹਾਸ ਮੂਰਖ ਲੋਕ ਕਰਦੇ ਨੇ, ਸਿੱਖ ਨਹੀਂ ਕਰ ਸਕਦੇ। ਹਾਂਜੀ।
ਤਤ ਛਿਨ ਹੋਏ ਬਨਾਸ਼ ਪਰੇ, ਨਰਕ ਮਰਕ ਅਗਤ।
ਤਤ ਛਿਨ ਬਨਾਸ਼ ਹੋਵੇਗਾ, ਨਰਕਾਂ ਵਿੱਚ ਪਵੋਗੇ, ਅਵਗਤ ਜਾਓਗੇ। ਚੌਧਰੀ ਨੇ ਸ਼ਰਾਬ ਪੀ ਲਈ, ਇੱਕ ਗਲਤੀ ਹੈ। ਫਿਰ ਗੁਰੂ ਜੀ ਨੂੰ ਕਿਹਾ ਮੈਂ ਸ਼ਰਾਬ ਪੀ ਲਈ ਹੈ, ਇਹ ਦੂਜੀ ਗਲਤੀ ਹੈ। ਤੀਜੀ ਗਲਤੀ, ਕਹਿਣ ਲੱਗਾ ਮੈਂ ਤੇਰਾ ਹੁਕਮ ਟਾਲ ਦਿੱਤਾ ਹੈ, ਮੈਂ ਨਹੀਂ ਤੇਰੀ ਪਰਵਾਹ ਕਰਦਾ। ਵੇਖੋ, ਗਲਤੀ ਤਾਂ ਇੱਕ ਨਹੀਂ ਮਾਨ ਹੁੰਦੀ। ਹੁਣ ਤੁਸੀਂ ਕਹੋਗੇ ਜੀ ਸ਼ਰਾਬ ਹੀ ਪੀ ਲਈ ਤੇ ਬਾਕੀ ਗੱਲਾਂ ਕੀ ਹੈ? ਨਾ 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 ਨਾ, ਜਿਹੜੀ ਜਿਊਰੀ ਹੈ ਨਾ, ਜਿਹਨੂੰ ਕੋਰਟ ਕਹਿੰਦੇ ਹੋ ਤੁਸੀਂ, ਕਚਹਿਰੀ ਕਹਿੰਦੇ ਹੋ, ਤੁਸੀਂ ਵੇਖਿਆ ਇੱਕ ਮਰਡਰ ਦੇ ਉੱਤੇ 4-5 ਧਾਰਾਂ ਲੱਗ ਜਾਂਦੀਆਂ ਨੇ। ਉਹ ਕੀ ਹੈ? ਬੰਦਾ ਇੱਕ ਗਲਤੀ ਕਰਦਾ, ਉਹਦੇ ਤੇ 4-5 ਧਾਰਾਂ ਲੱਗ ਜਾਂਦੀਆਂ ਨੇ। 4-5 ਧਾਰਾਂ ਦਾ ਅਰਥ ਹੁੰਦਾ ਗੱਲਾਂ 4-5 ਨੇ, ਨਹੀਂ ਤਾਂ ਇੱਕ ਗਲਤੀ ਦੀਆਂ 2 ਧਾਰਾਂ ਨਹੀਂ ਹੈ, ਇੱਕ ਗਲਤੀ ਦੀ ਕੋਈ ਧਾਰਾ ਹੈ।
ਜਿਹੋ ਜਿਹੋ ਜੀ ਗਲਤੀ ਹੁੰਦੀ ਜਾਏਗੀ, ਉਹੋ ਉਹੋ ਜਿਹੀਆਂ ਨਾਲ ਧਾਰਾਂ ਜੁੜਦੀਆਂ ਜਾਣਗੀਆਂ। ਇਹਨੇ ਇੱਕ ਗਲਤੀ ਕੀਤੀ, ਸ਼ਰਾਬ ਪੀਤੀ, ਦੂਜੀ ਗਲਤੀ ਕੀਤੀ, ਗੁਰੂ ਨੂੰ ਕਿਹਾ ਵੀ ਜਾ ਮੈਂ ਪੀ ਲਈ। ਤੀਜੀ ਗੱਲ ਕਹਿੰਦਾ ਮੈਂ ਤੇਰਾ ਹੁਕਮ ਟਾਲਤਾ ਹੀ। ਚਾਹੀਦਾ ਤੇ ਕਹਿਣਾ ਚਾਹੀਦਾ ਸੀ ਵੀ ਮਹਾਰਾਜ, ਅੱਜ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਮੀਂਹ ਕਣੀ ਪੈਂਦੀ ਸੀ, ਮੈਂ ਪੀ ਬੈਠਾ, ਸਵੇਰੇ ਆ ਕੇ ਮੈਂ ਤੁਹਾਡੀ ਸ਼ਰਨ ਵਿੱਚ ਪੈ ਜਾਵਾਂਗਾ, ਮੇਰੀ ਅੱਜ ਦੀ ਰਾਤ ਰੱਖਿਆ ਕਰ ਲਓ। ਗੁਰੂ ਨੇ ਕਰ ਲੈਣੀ ਸੀ। ਰੱਬ ਨੇ ਇਹੋ ਜਿਹਾ ਬੰਦਾ ਮਾਰ ਕੇ ਉੱਤੇ ਖੜ ਕੇ ਉਹਦੇ ਕੋਲੋਂ ਕਿਹੜਾ ਕਿਤੇ ਵੀ ਕੋਈ ਕੰਮ ਕਰਾਉਣਾ ਹੁੰਦਾ। ਜਿਹੜੇ ਇੱਥੇ ਭੈੜੇ ਨੇ, ਉਹ ਗਾਂਹ ਵੀ ਭੈੜੇ ਨੇ। ਹੁਣ ਉਹ ਕਹਿੰਦਾ ਜੀ ਜਾ, ਮੈਂ ਤੇਰਾ ਹੁਕਮ ਵੀ ਮੋੜ ਦਿੱਤਾ, ਤੇ ਫਿਰ ਕੀ ਸੀ? ਫਿਰ ਵਿਨਾਸ਼ ਹੋ ਗਿਆ।